ਸਤਿ ਸ਼੍ਰੀ ਅਕਾਲ, Mr. Romana. This is Jody Toor, MLA
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜੋਡੀ, ਤੁਸੀਂ ਹੁਣੇ-ਹੁਣੇ, ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਪ੍ਰੋਗਰਾਮ 'ਚ ਹਾਜ਼ਰ ਹੋ ਰਹੇ ਹੋ ਅਤੇ ਹੁਣੇ-ਹੁਣੇ ਮੈਂ ਤੁਹਾਡੀ ਤਸਵੀਰ ਦੇਖ ਰਿਹਾ ਸੀ ਲਾਈਵ, ਮਿਸਟਰ Pierre poilievre ਸਾਹਿਬ ਪ੍ਰੈਸ conference ਕਰ ਰਹੇ ਸਨ ਔਰ ਤੁਸੀਂ ਬਕਾਇਦਾ ਉੱਥੇ ਹਾਜ਼ਰ ਸੀ। ਔਰ ਸਾਨੂੰ ਦੱਸੋ ਕਿ ਮਜ਼ਮੂਨ ਕੀ ਸੀਗਾ ਔਰ ਸਭ ਤੋਂ ਜਿਹੜਾ ਗਰਮਾ ਗਰਮ ਮੁੱਦਾ ਹੈਗਾ ਦੇ ਮੁੱਦੇ ਦੇ ਉੱਤੇ ਸਾਡੇ ਵਿਰੋਧੀ ਧਿਰ ਦੇ ਆਗੂ Pierre poilievre ਸਾਹਿਬ ਨੇ ਕੀ ਕਿਹਾ? If you are okay to do that, please do that.
ਹਾਂਜੀ, so Mr. Poilievre just had a press conference ਜਿਹੜੀ ਸਰੀ ਦੇ ਵਿੱਚ Royal King Palace ਦੇ ਵਿੱਚ ਸੀਗੀ, and it was about the announcement on action plan on shootings and extortions, tide of violence terrorizing communities across Canada. And ਉਹਨਾਂ ਨੇ ਆਪਣਾ extortion ਦਾ ਜਿਹੜਾ ਹੈਗਾ ਆ End Extortion and Restore Safe Streets the plan, action plan the announcement ਕੀਤੀ ਅੱਜ।
ਬਹੁਤ ਮਹੱਤਵਪੂਰਨ ਮੁੱਦਾ ਹੈਗਾ। ਇਹਦੇ ਬਾਰੇ ਤੇ ਆਪਾਂ ਮਹੀਨਿਆਂ ਤੋਂ ਲਗਾਤਾਰ, ਤੁਸੀਂ ਇੱਕ ਖਿੱਤੇ ਨੂੰ ਰਿਪਰੈਜ਼ੈਂਟ ਕਰਦੇ ਹੋ, ਬਤੌਰ ਐਮਐਲਏ ਤੁਸੀਂ ਆਵਾਜ਼ ਨੂੰ ਚੱਕਦੇ ਰਹੇ ਹੋ। ਕਈ ਵਾਰ ਪ੍ਰੋਗਰਾਮ 'ਚ ਵੀ ਆਪਾਂ ਗੱਲਬਾਤ ਕੀਤੀ ਹੈ। Pierre poilievre ਸਾਹਿਬ ਨੇ ਹੁਣੇ-ਹੁਣੇ ਚੋਣ ਜਿੱਤੀ ਹੈ ਤੇ ਇੱਥੇ ਆ ਕੇ ਪਹਿਲੀ ਇਸ ਮੁੱਦੇ ਤੇ ਗੱਲਬਾਤ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਇਦੋਂ ਵੱਧ ਕੇ ਮਹੱਤਵਪੂਰਨ ਗੱਲ ਹੋ ਹੀ ਨਹੀਂ ਸਕਦੀ। ਤੁਸੀਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਔਰ being MLA and being a mom, a responsible citizen of this area and resident of this area, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੋ ਬਹੁਤ ਵਧੀਆ ਉਹਨਾਂ ਨੇ ਇੱਕ ਐਕਸ਼ਨ ਪਲਾਨ ਜਿਹੜਾ ਆਪਾਂ ਕਾਫੀ ਟਾਈਮ ਤੋਂ ਇਹੀ ਮੰਗ ਰਹੇ ਹਾਂ ਕਿ ਜਿਹੜੀ ਐਕਸਟੋਰਸ਼ਨਸ, ਜਿਹੜੀ ਸੇਫਟੀ ਆ, ਗਨ ਕ੍ਰਾਈਮ, ਇਹਨੂੰ ਆਪਾਂ ਕੰਟਰੋਲ ਕਰ ਸਕੀਏ ਐਂਡ ਇਹਦਾ ਆਪਾਂ ਕਿਹੜਾ ਐਕਸ਼ਨ ਲੈ ਸਕਦੇ ਹਾਂ। ਸੋ ਇਹਨਾਂ ਨੇ ਉਹੀ stop extortion, mandatory jail time for extortions, minimum of 3 years for all extortions, 4 years if a gun is involved, and 5 years when tied to an organization crime. ਫਿਰ ਇਹਨਾਂ ਨੇ bail not jail not bail, ਇਹਨਾਂ ਨੇ ਫਿਰ ਕਿਹਾ ਕਿ ਜਿਹੜਾ ਹੈਗਾ ਇੱਕ ਲਿਬਰਲ ਦਾ ਹੈਗਾ ਆ ਬਿੱਲ C5 ਤੇ C75, ਕਿ ਜਿਹੜੇ ਹੈਗੇ ਵਾਇਲੈਂਟ ਅਫੈਂਡਰਸ, ਇਹਨਾਂ ਨੂੰ ਆਪਾਂ ਜੇਲ ਟਾਈਮ ਦਈਏ, ਨਾਟ ਕਿ ਆਪਾਂ ਇਹਨਾਂ ਨੂੰ ਬੇਲ ਦੇ ਸਕੀਏ। So catch and release bail laws like Liberal Bill C75, ਇਹਨੂੰ ਆਪਾਂ force judges to apply principle, ਇਹਦੇ ਵਾਸਤੇ ਉਹਨਾਂ ਨੇ ਜ਼ਿਆਦਾ ਕਿਹਾ ਹੈਗਾ ਆ। ਐਂਡ then ਫਿਰ ban the Bishnoi gang, to list them as a major extortion group, as a terrorist here in Canada.
ਤੁਸੀਂ ਵੀ ਸਮੇਂ-ਸਮੇਂ ਦੇ ਉੱਤੇ ਇਸ ਮੁੱਦੇ ਨੂੰ ਪਾਰਲੀਮੈਂਟ ਦੇ ਵਿੱਚ ਵਿਕਟੋਰੀਆ ਉਠਾਉਂਦੇ ਰਹਿੰਦੇ ਹੋ। Apart from all these things ਜਿਹੜੇ ਕਿ ਅੱਜ Pierre poilievre ਸਾਹਿਬ ਨੇ ਕਹੀਆਂ ਨੇ, ਜੇਲ੍ਹ ਟਾਈਮ ਦੀ ਗੱਲ ਹੈ, ਭਾਵੇਂ ਉਹ ਬੇਲ ਦੀ ਗੱਲ ਕਹੀ ਗਈ ਹੈ ਔਰ ਸਾਰੀਆਂ ਉਹ ਗੱਲਾਂ ਬਾਤਾਂ ਜਿਹੜੀ ਤੁਸੀਂ ਦੱਸੀਆਂ ਨੇ, ਅਦਰ ਦੈਨ that ਜੇ ਜ਼ਮੀਨੀ ਪੱਧਰ ਦੇ ਉੱਤੇ ਆਪਾਂ ਦੇਖੀਏ, ਆਪਣੇ ਸ਼ਹਿਰ ਦੇ ਅੰਦਰ ਆਮ ਲੋਕਾਂ ਨੂੰ ਅਕਸਰ ਪੁਲਿਸ ਕਹਿੰਦੀ ਹੈ ਕਿ ਉਹ ਸਹਿਯੋਗ ਨਹੀਂ ਦਿੰਦੇ। ਅਕਸਰ ਪੁਲਿਸ ਕਹਿੰਦੀ ਹੈ ਜਾਂ ਅਸੀਂ ਕਹਿੰਦੇ ਹਾਂ ਕਈ ਵਾਰਾਂ ਜਦੋਂ ਇਹਨਾਂ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ ਕਿ ਕ੍ਰਾਈਮ ਸਟਾਪਰਸ ਇੱਕ ਐਸਾ ਢੰਗ ਤਰੀਕਾ ਹੈਗਾ ਕਿ ਅਸੀਂ ਆਪਣੇ ਗਲੀਆਂ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਸ਼ਹਿਰ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਸਾਡਾ ਸੁਭਾਅ ਦੇ ਵਿੱਚ ਕੁਝ ਐਸਾ ਹੈਗਾ ਕਿ ਅਸੀਂ we try not to act until ਸਾਡਾ ਆਪਣਾ ਬਾਰੀ ਦੇ ਵਿੱਚ ਹੱਥ ਨਹੀਂ ਆਉਂਦਾ, ਅਸੀਂ ਆਪ ਮੁਸ਼ਕਲ 'ਚ ਨਹੀਂ ਆਉਂਦੇ।
ਹਾਂਜੀ, so this is actually a very important step. ਆਪਾਂ ਜਿਵੇਂ ਤੁਸੀਂ ਕਹਿ ਕੇ ਹਟੇ ਆ ਕਿ ਅਸੀਂ ਇਹਨੂੰ ਵਿਕਟੋਰੀਆ ਦੇ ਵਿੱਚ ਪਹਿਲਾਂ ਵੀ ਇਸ ਮੁੱਦੇ ਨੂੰ ਕਾਫੀ ਲੈ ਕੇ ਆ ਰਹੇ ਹਾਂ। ਸਾਡਾ ਜਿਹੜਾ ਹੈਗਾ ਇੱਕ ਅਟਾਰਨੀ ਜਨਰਲ ਤੇ ਪਬਲਿਕ ਸੇਫਟੀ ਦੇ MLAs ਤੇ ਕ੍ਰਿਟਿਕਸ, ਉਹ ਵੀ ਇਸ ਮੁੱਦੇ ਤੇ ਬਹੁਤ you know ਬਹੁਤ ਵਾਰੀ ਗੱਲ ਕਰ ਰਹੇ ਆ, and this is something that the chaos is happening and we need to take control. Crime is up by 54%, right? And extortions are up by 330% across Canada. So ਕੱਲਾ ਆਪਣੇ BC ਦੇ ਵਿੱਚ ਨਹੀਂ ਹੈਗਾ, Brampton ਵੀ ਲਾ ਸਕਦੇ ਹਾਂ, Calgary, Edmonton. So ਜਿਹੜਾ extortions ਆਇਆ, this is just up by 330%. ਬਹੁਤ ਹਾਈ ਨੰਬਰ ਆ, ਐਂਡ ਇੱਥੇ ਆਪ ਨੂੰ ਅੱਜ ਜਿਹੜੀ ਅਨਾਉਂਸਮੈਂਟ ਹੈ, ਇਹ ਬਹੁਤ ਟਾਈਮ ਪਹਿਲਾਂ ਵੀ ਇਸ ਮੁੱਦੇ ਤੇ ਆਪ ਨੂੰ ਗੱਲ ਕਰਨੀ ਚਾਹੀਦੀ ਸੀਗੀ ਐਂਡ ਇਹਦਾ ਕੰਟਰੋਲ ਲੈਣਾ ਚਾਹੀਦਾ ਸੀ ਕਿ ਅੱਜ ਅਸੀਂ ਇਦਾਂ ਦੀਆਂ ਅਨਾਉਂਸਮੈਂਟਸ ਨਾ ਕਰੀਏ। ਸਾਨੂੰ ਇਹਦਾ ਕੋਈ ਸੋਲੂਸ਼ਨ ਪਹਿਲਾਂ ਲੱਭਿਆ ਹੋਣਾ ਚਾਹੀਦਾ ਸੀਗਾ।
ਜੋਡੀ, ਅਖੀਰ ਦੇ ਉੱਤੇ ਆਖਰੀ ਸਵਾਲ ਮੇਰਾ ਕਿ ਜਿਹੜਾ ਮੈਂ ਦੇਖਦਾ ਕਿ ਜਦੋਂ ਕੋਈ ਬਹੁਤ ਦਰਦਨਾਕ ਹਾਦਸਾ ਵਾਪਰਦਾ ਹੈ, ਘਟਨਾ ਹੁੰਦੀ ਹੈ, ਸ਼ੂਟਿੰਗ ਹੋ ਜੇ, ਕੋਈ ਮਰ ਜੇ, ਜ਼ਖਮੀ ਹੋ ਜੇ, ਜਾਂ ਲਗਾਤਾਰ ਇੱਕੋ ਹੀ ਵਪਾਰ ਨੂੰ, ਬਿਜ਼ਨਸ ਨੂੰ ਜਾਂ ਇੱਕੋ ਹੀ ਵਿਅਕਤੀ ਦੇ ਘਰ ਤੇ ਗੋਲੀਆਂ ਚੱਲਦੀਆਂ ਨੇ, ਫਿਰ ਭਾਈਚਾਰੇ ਦਾ ਇੱਕ ਵੱਡਾ ਇਕੱਠ ਹੁੰਦਾ ਹੈ ਕਿਸੇ ਬੈਂਕੁਏਟ ਹਾਲ ਦੇ ਵਿੱਚ, ਪੁਲਿਸ ਆਉਂਦੀ ਹੈ, ਸਿਆਸਤਦਾਨ ਆਉਂਦੇ ਨੇ। ਅਖੀਰੀ ਜਾ ਕੇ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਉਹ ਕਹਿੰਦੇ ਜੀ ਤੁਸੀਂ ਸਹਿਯੋਗ ਨਹੀਂ ਦੇ ਰਹੇ, ਅਸੀਂ ਕੁਝ ਕਰ ਰਹੇ ਹਾਂ, ਅਸੀਂ ਦੱਸ ਨਹੀਂ ਸਕਦੇ, ਬਸ ਜੋ ਵੀ ਕਰ ਰਹੇ ਹਾਂ ਦੱਸ ਨਹੀਂ ਸਕਦੇ। ਲੋਕੀ ਖੜੇ ਖੜੋਤੇ ਰਿਜ਼ਲਟ ਚਾਹੁੰਦੇ ਨੇ। ਮੈਂ ਅਖੀਰ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਕਿ ਪ੍ਰੋਐਕਟਿਵਲੀ ਕੀ ਕੁਝ ਕੀਤੇ ਜਾਣ ਦੀ ਲੋੜ ਹੈ? ਪੁਲਿਸ ਨੇ ਜੋ ਕਰਨਾ ਹੈ, ਪੁਲਿਸ ਤੋਂ ਅਸੀਂ ਧੱਕਾ ਤਾਂ ਕਰਵਾ ਨਹੀਂ ਸਕਦੇ, ਉਹਨਾਂ ਦਾ ਆਪਣਾ ਢੰਗ ਤਰੀਕਾ ਹੈ, ਕਾਨੂੰਨ ਦੇ ਹਿਸਾਬ ਨਾਲ ਉਹ ਚੱਲਦੇ ਨੇ। ਪਰ ਪ੍ਰੋਐਕਟਿਵਲੀ ਆਪਣੇ ਸ਼ਹਿਰਾਂ ਨੂੰ ਸੁਰੱਖਿਅਤ ਕਰਨ ਦੇ ਵਿੱਚ, ਮੈਂ ਕੈਸ਼ੀਰ ਸਾਹਿਬ ਨਾਲ ਇੱਕ ਦਿਨ ਗੱਲ ਕਰ ਰਿਹਾ ਸੀਗਾ, ਉਹ ਆਂਹਦੇ ਕਿ ਜਿਹੜਾ ਐਕਸਟੋਰਸ਼ਨ ਦਾ ਤੇ ਲਾਅ ਐਂਡ ਆਰਡਰ ਦੀ ਬੁਰੇ ਹਾਲਾਤ ਦੀਆਂ ਖਬਰਾਂ ਰੋਜ਼ ਨਿਕਲਦੀਆਂ ਨੇ, ਇਹ ਸਰੀ 'ਚ ਜ਼ਿਆਦੇ ਨੇ, ਇਹ ਰਿਚਮੰਡ 'ਚ ਵੀ ਘੱਟ ਨੇ, ਲੈਂਗਲੀ 'ਚ ਵੀ ਘੱਟ ਹੈ। ਇਹਦਾ ਕੀ ਕਾਰਨ ਹੋ ਸਕਦਾ ਹੈ? Proactively, once again concluding everything, ਕੀ ਕੀਤਾ ਜਾ ਸਕਦਾ ਤੁਹਾਡੇ ਲਿਹਾਜ਼ ਨਾਲ?
ਹਾਂਜੀ, ਸੋ ਫਰਸਟ ਆਫ ਆਲ, ਆਪਾਂ ਨੂੰ ਪੁਲਿਸ ਵਾਲਿਆਂ ਨੂੰ, we have to give police more stronger tools to combat this kind of violent, the transnational extortion, ਹਨਾ? ਸੋ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਇੱਕ ਟੂਲਸ ਦਈਏ। ਇੱਕ ਤਾਂ ਸਿੰਪਲ ਆ, ਜਿਵੇਂ they get leads, shooting ਹੋਈ, ਕਾਰ ਕਿਤੇ ਜਾ ਰਹੀ ਆ, ਆਪਣੇ ਮੋਸਟਲੀ ਸਾਰੇ ਇੰਟਰਸੈਕਸ਼ਨਸ ਦੇ ਵਿੱਚ, ਮੇਜਰ ਇੰਟਰਸੈਕਸ਼ਨਸ ਦੇ ਵਿੱਚ ਕੈਮਰੇਜ਼ ਲੱਗੇ ਵਾ। ਉਹਨਾਂ ਦੀ ਇੱਕ ਜਿਹੜੀ ਹੈਗੀ ਆ the view of them, ਉਹ ਬਹੁਤ ਲੋ ਕੀਤੀ ਗਈ ਆ, so for privacy reasons, right? But ਜਦੋਂ ਇਦਾਂ ਦਾ ਕੋਈ ਕੇਸ ਆਉਂਦਾ ਹੈ, we should be able to amplify those cameras ਕਿ ਅਸੀਂ ਉਹਨਾਂ ਨੂੰ ਦੇਖ ਸਕੀਏ ਕਿ ਕਾਰ ਕਿੱਥੇ ਆ, ਲਾਇਸੈਂਸ ਪਲੇਟ ਕੀ ਆ, ਕਿੰਨੇ ਵਿਅਕਤੀ ਕਾਰ ਦੇ ਵਿੱਚ ਆ। So these kind of tools, first of all, ਆਪਣੇ we have to allow the policing with tools to combat this kind of crime. And second of all, as a community, ਸਾਨੂੰ ਇੱਕ ਗੁਪਤ ਕਰਕੇ ਇਹ ਗੱਲ ਨੂੰ ਨਹੀਂ ਰੱਖਣਾ ਚਾਹੀਦਾ ਕਿ ਜੀ ਜੇ ਮੈਂ ਬੋਲਿਆ ਮੇਬੀ ਕੀ ਹੋਊਗਾ। ਸਾਨੂੰ ਪੁਲਿਸ ਨੂੰ ਇਹ ਸਰਵਿਸ ਜਿਹੜੀ ਹੈਗੀ ਆ, they are here to serve us and protect us. So ਜੇ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਆ ਰਹੀ ਆ, report it to the police.
Don't be scared. As a community, ਜੇ ਆਪਾਂ ਇੱਕ ਯੂਨਿਟ ਬਣ ਕੇ ਰਵਾਂਗੇ ਤੇ ਇੱਕ ਪੁਲਿਸ ਨੂੰ ਟਰਸਟ ਕਰ ਸਕਾਂਗੇ ਕਿ ਇਹ ਸਾਡੇ ਲਈ ਸੇਵਾ ਕਰ ਰਹੇ ਆ, that it's part of their job to protect us, and it will help them solve these cases so ਲੋਕ can be behind bars. But ਜੇ ਅਸੀਂ ਇਸ ਗੱਲ ਨੂੰ publicly ਨਾ ਦੱਸ ਸਕੀਏ, ਪੁਲਿਸ ਨੂੰ ਆਪਾਂ ਰਿਪੋਰਟ ਨਾ ਕਰ ਸਕੀਏ, then these kind of problems will not be solved and police will not know ਕਿ ਕੇਸਿਸ ਹੋ ਵੀ ਰਹੇ ਆ because ਉਹ ਰਿਪੋਰਟ ਨਹੀਂ ਹੋ ਰਹੇ। ਜੇ ਤੁਸੀਂ ਆਪਣੇ ਕਿਸੇ ਦੋਸਤ ਨੂੰ ਦੱਸ ਰਹੇ ਆ ਕਿ ਹਾਂਜੀ, ਮੈਨੂੰ ਐਕਸਟੋਰਸ਼ਨ ਦੀ ਕਾਲ ਆਈ ਹੈ, ਪਰ ਪੁਲਿਸ ਕੋਲੇ ਰਿਪੋਰਟਡ ਹੈ ਨਹੀਂ ਗੀ document, it's an undocumented problem then, right? You have to report this to the police. The police has to work with us. And ਮੇਰਾ ਇਹੀ ਆ ਕਿ ਬੇਨਤੀ ਕਿ ਜੇ ਤੁਹਾਨੂੰ ਇਦਾਂ ਦੀਆਂ ਕੋਈ ਕਾਲਸ ਆਉਂਦੀਆਂ ਜਾਂ ਥ੍ਰੈਟਸ ਆਉਂਦੇ ਆ, ਤੁਸੀਂ ਪੁਲਿਸ ਨੂੰ ਰਿਪੋਰਟ ਕਰ ਸਕੋ।
ਜੋਡੀ ਬਾਲਟੂਰ ਜੀ, ਮੈਂ ਤੁਹਾਡਾ ਨਿੱਜੀ ਤੌਰ ਤੇ ਧੰਨਵਾਦੀ ਹਾਂ ਕਿ ਇੰਨੇ ਸ਼ਾਰਟ ਨੋਟਿਸ ਤੇ ਤੁਸੀਂ ਆਪਣੇ ਵਿਚਾਰ ਦਿੱਤੇ ਨੇ। ਹੁਣੇ-ਹੁਣੇ ਤੁਸੀਂ ਉਸ ਥਾਂ ਤੇ ਹਾਜ਼ਰ ਸੀ ਜਿੱਥੇ ਸਾਡੇ ਦੇਸ਼ ਦੇ ਵਿਰੋਧੀ ਧਿਰ ਦੇ ਆਗੂ ਇਹ ਆਪਣੇ ਵਿਚਾਰ ਦੇ ਰਹੇ ਸਨ। Thank you very much.
You're very welcome. ਸਤਿ ਸ਼੍ਰੀ ਅਕਾਲ। Thank you for having me.
ਸ਼੍ਰੀ ਅਕਾਲ ਜੀ।